ਤੇ ਹੁਣ ਜਦੋਂ ਸਾਡੀ ਸਾਇੰਸ ਨੇ ਗੱਲ ਕੀਤੀ ਨਾ, ਤਾਂ ਵਿਗਿਆਨੀਆਂ ਨੇ ਇਹ ਦੱਸਿਆ ਵੀ 10 ਦੀ ਸ਼ਕਤੀ 11, ਮੈਂ ਅਮਿਤ ਜੀ ਨੂੰ ਕਹੂੰਗਾ ਇਸ ਤੇ ਫੋਕਸ ਕਰ ਲੈਣਗੇ, ਵੀ 10 ਦੀ ਸ਼ਕਤੀ 11। ਹੁਣ ਪਹਿਲਾਂ ਤਾਂ ਮੈਂ ਆਮ ਜਿਹੀ ਗੱਲ ਬੱਚਿਆਂ ਨੂੰ ਇਹ ਸਮਝਾਉਣਾ ਹੁੰਦਾ ਵੀ 10 ਦੀ ਸ਼ਕਤੀ 11 ਦਾ ਮਤਲਬ ਕੀ ਹੈ, ਵੀ ਏਕੇ ਦੇ ਨਾਲ ਆ ਜ਼ੀਰੋਆਂ ਲਾ ਦਿਓ ਤੁਸੀਂ, 1 2 3 4 5 6 7 8 9 10 ਤੇ 11, 11 ਜ਼ੀਰੋਆਂ ਏਕੇ ਦੇ ਨਾਲ ਲਾਤੀਆਂ ਸੀ।
11।
ਇਹ ਕਹਿੰਦੇ ਜੀ ਇੱਕ ਗੈਲੈਕਸੀ ਹੈ ਜਿਹੜੀ, ਉਹਦੇ ਵਿੱਚ ਤਾਰਿਆਂ ਦੀ ਗਿਣਤੀ ਹੈ। ਮੈਂ ਨਹੀਂ ਕਹਿ ਰਿਹਾ, ਵਿਗਿਆਨ ਦੱਸ ਰਿਹਾ, ਕਿਤਾਬਾਂ 'ਚ ਲਿਖਿਆ ਹੋਇਆ, ਠੀਕ ਹੈ ਨਾ।
ਵਿਗਿਆਨ ਦਾ ਇੱਕ ਗੈਲੈਕਸੀ
ਕਿਤੇ ਤੁਸੀਂ ਵੀ ਇਹ ਸੋਚ ਸਕਦੇ ਹੋ ਐਵੇਂ ਮਾਰੀ ਜਾਂਦਾ ਇੱਥੇ ਬੈਠਾ, ਕੁਰਸੀ ਤੇ ਬੈਠ ਕੇ ਬੋਲਣਾ ਸੌਖਾ ਹੈ, ਪਰ ਇਹ ਸਬੂਤ ਹੈ ਇਸ ਗੱਲ ਦੇ ਕਿ ਇਹ ਵਿਗਿਆਨ ਦੀਆਂ ਪੁਸਤਕਾਂ ਦੇ ਵਿੱਚ ਲਿਖਿਆ ਜਾ ਚੁੱਕਿਆ।
ਕਰੋ ਵੈਸੇ।
ਫੇਰ ਕਹਿੰਦੇ ਜੀ 10 ਦੀ ਸ਼ਕਤੀ 11 ਹੀ ਸਾਡੇ ਕੋਲ ਗੈਲੈਕਸੀਆਂ।
ਇੰਨੀਆਂ ਗੈਲੈਕਸੀਆਂ ਨੇ।
ਮਲਟੀਵਰਸ ਆ ਗਿਆ ਕਿ ਨਹੀਂ ਆ ਗਿਆ? ਇਹ ਮੈਂ ਨਹੀਂ ਕਹਿ ਰਿਹਾ, ਇਹ ਵਿਗਿਆਨ ਦੇ ਵਿਗਿਆਨੀ ਜਿਨ੍ਹਾਂ ਨੇ ਸਿੱਧ ਕੀਤੀਆਂ, ਜਿਨ੍ਹਾਂ ਨੇ ਦੂਰਬੀਨਾਂ ਲਾ ਕੇ ਦੇਖੀਆਂ, ਔਰ ਹਰ ਰੋਜ਼ ਕੋਈ ਨਾ ਕੋਈ ਹੈਵਨਲੀ ਬਾਡੀ ਲੱਭ ਲੈਂਦੇ ਆ, ਕੋਈ ਨਾ ਕੋਈ ਗੱਲ ਐਸੀ ਲੱਭ ਲੈਂਦੇ ਆ ਵੀ ਅੱਜ ਸਾਨੂੰ ਇਹ ਦਿਖਿਆ। ਇਹ ਸਾਡੇ ਵਾਂਗੂ ਥੋੜਾ ਵੀ ਲੱਸੀ ਪੀਤੀ ਤੇ ਪਰੌਂਠੇ ਖਾਧੇ ਤੇ ਸੋ ਗਏ, ਉਹ ਲੱਗੇ ਹੋਏ ਆ, ਠੀਕ ਹੈ ਨੀ।
ਲੱਗੇ ਹੋਏ ਨੇ, ਸਹੀ ਹੈ।
ਹੁਣ ਇਹ ਜਿਹੜੀਆਂ ਕਹਿੰਦੇ ਇੰਨੀਆਂ ਗੈਲੈਕਸੀਆਂ, ਇੱਕ ਗੈਲੈਕਸੀ 'ਚ ਇੰਨੇ ਤਾਰੇ ਆ, ਤਾਂ ਕਹਿੰਦੇ ਫਿਰ ਕੁੱਲ ਬ੍ਰਹਿਮੰਡ 'ਚ ਕਿੰਨੇ ਤਾਰੇ ਆ? ਕਹਿੰਦੇ ਲੋ ਹਿਸਾਬ ਵੀ ਲਾ ਲਓ। ਕਹਿੰਦੇ 10 ਦੀ ਸ਼ਕਤੀ 11 ਗੁਣਾ 10 ਦੀ ਸ਼ਕਤੀ 11, ਜੇ ਬੇਸ ਸੇਮ ਹੋਣ ਪਾਵਰਾਂ ਜੁੜ ਜਾਂਦੀਆਂ ਤਾਂ 10 ਦੀ ਸ਼ਕਤੀ 22। ਇਹ ਅਨੁਮਾਨ ਲਗਾਇਆ ਸਾਡੇ ਵਿਗਿਆਨੀਆਂ ਨੇ, ਜਿਸ ਨੂੰ ਅੱਜ ਤੱਕ ਕੋਈ ਝੁਠਲਾ ਨਹੀਂ ਸਕਿਆ ਵੀ ਨਹੀਂ ਇਹ ਨਹੀਂ ਹੋ ਸਕਦਾ, ਵੀ ਤੁਹਾਡੀ ਗੱਲ ਗਲਤ ਹੈ।
ਵੀ ਇੰਨੇ ਤਾਰੇ ਨੇ।
ਇੰਨੇ ਤਾਰੇ ਹੈ। ਫੇਰ ਵੀ ਕਿਸੇ ਸਿਆਣੇ ਵਿਦਵਾਨ ਨੇ ਲਿਖਿਆ, ਕਹਿੰਦੇ ਵੀ ਤਾਰੇ ਗਿਣੇ ਜਾ ਸਕਦੇ ਆ, ਪਰ ਗੁਰੂ ਨਾਨਕ ਨੇ ਜਿਹੜੇ ਤਾਰੇ ਆ ਉਹ ਨਹੀਂ ਗਿਣੇ ਜਾ ਸਕਦੇ। ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਿਸੋਆ। ਇਹ ਨਹੀਂ ਹੈ ਅਸਲੀ ਅਧਿਆਪਕ ਦੀ ਪਰਿਭਾਸ਼ਾ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਮਝਾਈ ਹੈ ਵੀ ਅਧਿਆਪਕ ਉਹ ਨਹੀਂ ਹੈ ਜਿਹੜਾ ਇਹ ਕਹੇ ਬੱਚਿਆਂ ਨੂੰ ਵੀ ਮੇਰੇ ਕੋਲ ਆ ਕੇ ਸਿੱਖੋ। ਅਧਿਆਪਕ ਉਹ ਹੈ ਜਿਹੜਾ ਬੱਚੇ ਦੇ ਕੋਲ ਜਾ ਕੇ ਸਿਖਾ ਕੇ ਆਵੇ।
ਵਾਹ,
ਸੱਜਣ ਠੱਗ ਕੋਲ ਪਹੁੰਚਦੇ ਆ, ਕੌਡੇ ਰਾਖਸ਼ ਕੋਲ ਪਹੁੰਚਦੇ ਆ, ਕਿੱਥੇ ਕਿੱਥੇ ਨਹੀਂ ਪਹੁੰਚੇ।
ਆਪ ਗਏ ਸੱਜਣ ਠੱਗ।
ਤਾਂ ਮਤਲਬ ਇਹ ਸਾਨੂੰ ਪੂਰਨੇ ਤਾਂ ਪਾ ਗਏ, ਪਰ ਪੂਰਨਿਆਂ ਤੇ ਚੱਲੇ ਬਿਨਾਂ ਹੀ ਅਸੀਂ ਕਹਿ ਦਈਏ ਵੀ ਅਸੀਂ ਬਹੁਤ ਪ੍ਰਚਾਰ ਕਰਦੇ ਹਾਂ ਸਿੱਖੀ ਦਾ, ਉਹ ਕੁਝ ਵੀ ਨਹੀਂ ਕੀਤਾ, ਤੁਸੀਂ ਤਾਂ ਦੱਸਿਆ ਹੀ ਨਹੀਂ ਹੈ ਵੀ ਅਸਲੀਅਤ ਕੀ ਹੈ। ਅਸੀਂ ਦੱਸ ਹੀ ਨਹੀਂ ਸਕੇ, ਸਮਾਜ ਨੂੰ ਨਹੀਂ ਦੱਸ ਸਕੇ ਵੀ ਅਸਲੀਅਤ ਕੀ ਹੈ।
ਤੇ ਬਹੁਤ ਵੱਡਾ ਘਾਟਾ ਹੈ ਸਾਡੇ ਕੋਲ ਇਸ ਗੱਲ ਦਾ ਵੀ ਅਸੀਂ ਇਸ ਦਾ ਪ੍ਰਚਾਰ ਨਹੀਂ ਕਰ ਸਕੇ ਵੀ ਗੁਰਬਾਣੀ ਬੈਠ ਕੇ ਪੜ੍ਹ ਕੇ ਉਹਦਾ ਆਨੰਦ ਕਿਵੇਂ ਲਿਆ ਜਾ ਸਕਦਾ ਹੈ। ਇੱਕ ਵਾਰੀ ਉਹਦਾ ਆਨੰਦ ਲੈ ਕੇ ਤਾਂ ਦੇਖੀਏ ਤੇ ਫਿਰ ਸਾਨੂੰ ਪਤਾ ਲੱਗੂਗਾ ਵੀ ਊਂਧੇ ਭਾਂਡੇ ਕਛ ਨਾ ਸਮਾਵੈ, ਸੀਧੇ ਅੰਮ੍ਰਿਤ ਝਰੈ। ਕਹਿੰਦੇ ਜੇ ਭਾਂਡਾ ਮੂਧਾ ਵੱਜਿਆ ਹੋਇਆ, ਉਹਦੇ 'ਚ ਕੁਝ ਪਾ ਨਹੀਂ ਸਕਦੇ ਤੁਸੀਂ। ਸਿੱਧਾ ਕਰੋ ਉਹਨੂੰ ਪਹਿਲਾਂ, ਸਿੱਧਾ ਕਰੋਗੇ ਤਾਂ ਉਹਦੇ 'ਚ ਅੰਮ੍ਰਿਤ ਵੀ ਪੈ ਸਕਦਾ। ਤੇ ਇਹ ਭਾਂਡਿਆਂ ਨੂੰ ਸਿੱਧਾ ਕਰਨ ਦੇ ਲਈ ਫਿਰ ਵਿਆਖਿਆ ਕੀਤੀ ਹੋਈ ਹੈ ਵੀ ਇਹ ਭਾਂਡਿਆਂ ਨੂੰ ਸਿੱਧਾ ਕਿਵੇਂ ਕਰਨਾ ਹੈ। ਗੁਰਬਾਣੀ 'ਚੋਂ ਕਿਹੜਾ ਕਨਸੈਪਟ ਹੈ ਜਿਹੜਾ ਨਹੀਂ ਵਿਆਖਿਆ ਕੀਤੀ ਗਈ ਜਿਸ ਕਨਸੈਪਟ ਦੀ? ਵਿਗਿਆਨ ਤੋਂ ਲੈ ਕੇ ਸਾਰਾ ਬ੍ਰਹਿਮੰਡ, ਸਾਰਾ ਮਨੁੱਖੀ ਸਰੀਰ, ਸਾਰਾ ਕੁਝ, ਈਚ ਐਂਡ ਐਵਰੀਥਿੰਗ, ਕਿੰਨੇ ਦਰਖਤਾਂ ਦੀਆਂ ਗੱਲਾਂ ਹੈ, ਕਿੰਨੇ ਜਾਨਵਰਾਂ ਦੀਆਂ ਗੱਲਾਂ ਹੈ, ਕਿੰਨੇ ਸਪੀਸੀਜ਼ ਦੀਆਂ ਗੱਲਾਂ ਹੈ, ਮਤਲਬ ਉਹ ਕਿੰਨੀਆਂ ਮਿੱਟੀਆਂ ਦੀਆਂ ਗੱਲਾਂ ਹੈ, ਕਿੰਨੇ ਹੀਰੇ ਜਵਾਹਰਾਤ ਦੀਆਂ ਗੱਲਾਂ ਹੈ, ਪਤਾ ਨਹੀਂ ਕੀ ਕੁਛ ਹੈ। ਮਤਲਬ ਐਡਾ ਵੱਡਾ ਇੱਕ ਖਜ਼ਾਨਾ ਹੈ ਸਾਡੇ ਕੋਲ ਵੀ ਇਹ ਜ਼ਿੰਦਗੀ ਤਾਂ ਬਹੁਤ ਛੋਟੀ ਜਿਹੀ ਹੈ, ਜੇ ਇੱਕ ਕਿਣਕਾ ਮਾਤਰ ਵੀ ਕਿਤੇ ਮਿਲ ਜਾਵੇ ਨਾ, ਧੰਨ ਹੋ ਜਾਈਏ। ਐਡਾ ਵੱਡਾ ਖਜ਼ਾਨਾ ਹੈ, ਪਰ ਅਸੀਂ ਕਿਸੇ ਨੂੰ ਦੱਸ ਹੀ ਨਹੀਂ ਸਕੇ ਹਾਂ ਵੀ ਸਾਡੇ ਕੋਲ ਐਡਾ ਵੱਡਾ ਖਜ਼ਾਨਾ ਹੈ।
ਤੇ ਆਪਸ 'ਚ ਲੜਦੇ ਰਹਿ ਗਏ।
ਹਾਂ, ਬਿਲਕੁਲ। ਤੋ ਇਸ ਕਰਕੇ ਸਾਨੂੰ ਸਮਝਣਾ ਵੀ ਪਊਗਾ, ਸਮਝਾਉਣਾ ਵੀ ਪਊਗਾ। ਗੁਰੂ ਸਾਹਿਬ ਨੇ ਕੀ ਕੀਤਾ ਸੀਗਾ, ਕਿਵੇਂ ਕੀਤਾ ਸੀਗਾ, ਘੱਟੋ ਘੱਟ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਤਾਂ ਵੇਖੀਏ। ਕਿਵੇਂ ਸੱਚੀ ਸੁੱਚੀ ਕਿਰਤ ਕਰਨ ਦਾ ਹੋਕਾ ਦੇ ਕੇ ਗਏ ਹੈ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਸਾਰਾ ਕੁਝ ਦੱਸ ਕੇ ਗਏ ਹੈ। ਪਰ ਸਾਰਾ ਕੁਝ ਹੁੰਦੇ ਹੋਏ ਵੀ ਜੇ ਬੰਦਾ ਕੰਗਾਲ ਹੈ, ਰੋਂਦਾ ਹੀ ਪਿਆ, ਫਿਰ ਰੱਬ ਕੀ ਕਰੂਗਾ ਤੁਹਾਡੇ ਲਈ? ਫਿਰ ਤਾਂ ਬੰਦੇ ਨੂੰ ਇਹੀ ਕਹਿਣਾ ਪਊਗਾ, ਰੱਬ ਹੈ ਨਹੀਂ।
ਰੱਬ ਹੈ ਨਹੀਂ।
ਵੀ ਮੇਰੇ ਤਾਂ ਕੰਮ ਹੀ ਨਹੀਂ ਕਰਦਾ, ਧੰਨੇ ਦੇ ਕਿਵੇਂ ਕਰਕੇ ਆਊਗਾ? ਝੂਠ ਬੋਲਦੇ ਹੋ ਤੁਸੀਂ।
ਝੂਠ ਬੋਲਦੇ।
ਵਿਸ਼ਵਾਸ ਹੈ ਨਹੀਂਗਾ। ਵਿਸ਼ਵਾਸ ਬੜੀ ਵੱਡੀ ਚੀਜ਼ ਹੈ। ਹੁਣ ਇੱਕ ਬੱਚਾ ਛੋਟਾ ਜਿਹਾ, 2 ਸਾਲ ਦਾ, 3 ਸਾਲ ਦਾ ਹੈ ਨਾ, ਅਸੀਂ ਉਸ ਨੂੰ ਗੋਦੀ 'ਚ ਚੱਕ ਕੇ ਐ ਉਛਾਲ ਦਿੰਦੇ ਹਾਂ ਉੱਪਰ ਨੂੰ। ਜਦੋਂ ਉਛਾਲਦੇ ਹਾਂ, ਉਹਨੂੰ ਡਰਨਾ ਚਾਹੀਦਾ, ਪਰ ਉਹ ਇੱਕ ਬੱਚਾ ਖਿੜਖੜਾ ਕੇ ਹੱਸਦਾ, ਖੁਸ਼ ਹੁੰਦਾ। ਕਿਉਂ? ਕਿਉਂਕਿ ਉਹਨੂੰ ਵਿਸ਼ਵਾਸ ਹੈ ਤੁਹਾਡੇ ਤੇ ਵੀ ਮੈਨੂੰ ਬੋਚ ਲੈਣਗੇ, ਫੜ ਲੈਣਗੇ। ਮਤਲਬ ਉਹ ਆਨੰਦਿਤ ਅਵਸਥਾ ਹੈ। ਉਹ ਆਨੰਦਿਤ ਅਵਸਥਾ ਇਹ ਹੈ ਵੀ ਇਹ ਵਿਸ਼ਵਾਸ ਬਣਿਆ ਸੀਗਾ ਪ੍ਰਹਿਲਾਦ ਜੀ ਦਾ, ਭਗਤ ਪ੍ਰਹਿਲਾਦ।
ਭਗਤ ਪ੍ਰਹਿਲਾਦ।
ਜਿਨ੍ਹਾਂ ਦੇ ਨਾਮ ਦੇ ਕਰਕੇ ਅੱਜ ਸਾਨੂੰ ਵਿਸ਼ਵਾਸ ਬੱਝਦਾ ਹੈ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ।
ਰੱਖਦਾ ਆਇਆ ਰਾਮ ਰਾਜੇ।
ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ।
ਹੂੰ।
ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ।
ਆਇਆ।
ਫਿਰ ਅੱਗੇ ਜਾ ਕੇ ਕਹਿੰਦੇ ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ।
ਹੂੰ।
ਜਦੋਂ ਸੁਣਿਆ ਨਾ ਵੀ ਐ ਮਿਲ ਜਾਂਦਾ ਰੱਬ, ਅਸੀਂ ਤਾਂ ਸੁਣ ਕੇ ਕਹਿੰਦੇ ਰੱਬ ਹੈ ਨਹੀਂਗਾ।
ਹੂੰ।
ਉਹਨਾਂ ਦੀਆਂ ਵੀ ਤੇ ਗੱਲਾਂ ਕਰ ਲਓ ਕਦੇ, ਜਿਨ੍ਹਾਂ ਨੇ ਇਹ ਕਿਹਾ, ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ।
ਹੂੰ।
ਪ੍ਰਤੱਖ ਹੋ ਕੇ ਮਿਲਿਆ ਕਹਿੰਦੇ ਉਹਨੂੰ।
ਪ੍ਰਤੱਖ ਹੋ ਕੇ ਮਿਲਿਆ।
ਤੇ ਅਸੀਂ ਮੁਨਕਰ ਹੋ ਜਾਂਦੇ ਵੀ ਹੈ ਹੀ ਨਹੀਂ।
ਹੂੰ।
ਇਹ ਸਾਡੇ ਚ ਕਿਤੇ ਨਾ ਕਿਤੇ, ਇਸ ਲਈ ਕਹਿੰਦੇ ਨਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਆਪਣਾ ਮੂਲ ਪਛਾਣ।
ਵੀ ਅੰਦਰ ਵੀ ਝਾਤੀ ਮਾਰ ਲੈ ਕਦੇ, ਹੈ ਆਪਣੇ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੇ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਓ ਪ੍ਰੀਤ ਲਗਾਈ।
ਹੂੰ। ਗੁਰ ਨਾਹੀ। ਵਿਖੇ ਵੇਖਾਈ। ਲਗਾਈ।
ਪ੍ਰੀਤ ਸਾਡੀ ਲੱਗੀ ਪਈ ਹੈ ਸੁੱਤ ਦੇ ਨਾਲ, ਦਾਰਾ ਦੇ ਨਾਲ, ਪੁੱਤਰਾਂ ਦੇ ਨਾਲ, ਇਸਤਰੀ ਦੇ ਨਾਲ, ਤੇ ਭਾਲਦੇ ਫਿਰਦੇ ਹੋ ਰੱਬ ਨੂੰ, ਤੇ ਫਿਰ ਹੈ ਨਹੀਂਗਾ ਜੀ।
ਹੂੰ।
ਹਾਂ, ਜਿਹੜੇ ਦਿਸਦੇ ਆ ਉਹ ਤਾਂ ਹੈਗੇ ਆ ਨਾ ਤੁਹਾਡੇ।
ਹੂੰ।
ਕਹਿੰਦੇ ਇਸ਼ਟ ਮੀਤ ਔਰ ਭਾਈ, ਪੂਰਵ ਜਨਮ ਕੇ ਮਿਲੇ ਸਜੋਗੀ, ਅੰਤੈ ਕੋ ਨਾ ਸਹਾਈ।
ਹੂੰ।
ਇਹ ਵੀ ਕਹਿੰਦੇ ਵੀ ਪੂਰਬਲੇ ਜਨਮਾਂ ਕਰਕੇ ਸਾਡੀਆਂ ਸਾਂਝਾਂ ਹੋ ਗਈਆਂ, ਅੰਤ ਵੇਲੇ ਨਹੀਂ ਕਿਸੇ ਨੇ ਸਹਾਇਤਾ ਕਰਨੀ।
ਹੂੰ। ਬਿਲਕੁਲ ਸਹੀ।
ਜੇ ਅੰਤ ਵੇਲੇ ਸਹਾਇਤਾ ਕੀਤੀ ਹੈ ਤਾਂ ਉਹ ਪ੍ਰਹਿਲਾਦ ਦੀ ਉਦਾਹਰਨ ਹੈ ਬੜੀ ਜ਼ਬਰਦਸਤ,
ਹੂੰ।
ਵੀ ਤਪਦਾ ਥੰਮ ਹੈ, ਉਹਦੇ ਉੱਤੇ ਕੀੜੀ ਚੱਲਦੀ ਨਜ਼ਰ ਆ ਗਈ ਕਹਿੰਦੇ ਉਹਨੂੰ।
ਹੂੰ।
ਉਹ ਕਹਿੰਦਾ ਇਹ ਇੰਨੇ ਤਪਦੇ ਥੰਮ ਤੇ ਜੇ ਕੀੜੀ ਨੂੰ ਰੱਖ ਸਕਦਾ ਹੈ ਤੇ ਮੈਨੂੰ ਨਹੀਂ ਰੱਖੂਗਾ? ਪਾ ਲਿਆ ਜੱਫਾ।
ਹੂੰ।
ਵਿਸ਼ਵਾਸ, ਦ੍ਰਿੜਤਾ।
ਵਿਸ਼ਵਾਸ। ਹੂੰ।